ਬਹੁਤ ਘੈਂਟ, ਬਹੁਤ ਵਧੀਆ ਲੱਗੀ, ਬਹੁਤ ਹੀ ਵਧੀਆ। ਪੰਜਾਬੀ Pushpa.
Punjabi Pushpa.
Warning 3 ਦਾ ਵੇਟ ਹੈ ਹੁਣ?
ਵਾਧੂ ਵਾਧੂ, ਬਹੁਤ ਘੈਂਟ।
ਮੈਂ ਨੈਵਰ ਸੀਨ ਬਿਫੋਰ। ਮੈਂ ਇਦਾਂ ਦੀ ਐਕਸ਼ਨ ਫਿਲਮ ਪੰਜਾਬੀ ਦੇਖੀ ਨਹੀਂ। I think ਸਭ ਨੂੰ ਦੇਖਣੀ ਚਾਹੀਦੀ ਹੈ। ਮੈਨੂੰ ਲੱਗਿਆ ਵੀ ਮੈਂ ਨਵਾਂ ਸਿਨੇਮਾ ਦੇਖ ਰਿਹਾ।
ਬਹੁਤ ਹੀ ਵਧੀਆ ਲੱਗੀ ਐਕਸ਼ਨ ਮੂਵੀ, ਬਹੁਤ ਹੀ ਘੈਂਟ ਹੈ।
ਬੱਚੇ, ਬਜ਼ੁਰਗ ਸਾਰੇ ਆ, ਬਹੁਤ ਘੈਂਟ ਮੂਵੀ।
ਫੈਨਸ ਵੱਲੋਂ ਚਿਰਾਂ ਤੋਂ ਉਡੀਕੀ ਜਾ ਰਹੀ ਵਾਰਨਿੰਗ 2 ਦਾ ਕੱਲ ਪ੍ਰੀਮੀਅਰ ਸੀ ਅਤੇ ਇਸ ਮੌਕੇ ਫੈਨਸ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ। ਫਿਲਮ ਬਾਰੇ ਖਾਸ ਗੱਲਬਾਤ ਦੌਰਾਨ ਫੈਨਸ ਨੇ ਕਿਹਾ ਕਿ ਗਿੱਪੀ ਗਰੇਵਾਲ ਵਾਰਨਿੰਗ 2 ਦੇ ਵਿੱਚ ਗੇਜਾ ਦੇ ਕਿਰਦਾਰ ਨੂੰ ਸਾਇਲੈਂਟ ਰਹਿ ਕੇ ਵੀ ਬਾਕਮਾਲ ਨਿਭਾ ਗਏ ਨੇ। ਦੱਸ ਦਈਏ ਕਿ ਇਸ ਫਿਲਮ ਦੇ USB Pamma ਨੇ ਅਤੇ ਜੈਸਮੀਨ ਭਸੀਨ ਨੇ ਇਸ ਫਿਲਮ ਦੇ ਵਿੱਚ ਰੌਣਕ ਦਾ ਕਿਰਦਾਰ ਨਿਭਾ ਕੇ ਸਭ ਦਾ ਦਿਲ ਜਿੱਤ ਲਿਆ ਹੈ। ਦੱਸ ਦਈਏ ਕਿ ਵਾਰਨਿੰਗ 2 ਪੰਜਾਬ ਦੀ ਬੈਸਟ ਐਕਸ਼ਨ 2024 ਦੀ ਫਿਲਮ ਬਣ ਗਈ ਹੈ। ਜੇਕਰ ਫਿਲਮ ਦੇ ਦੂਜੇ ਕਿਰਦਾਰਾਂ ਦੀ ਗੱਲ ਕਰੀਏ ਤਾਂ ਪਾਲੀ ਸੰਧੂ, ਸੈਵਨ ਚਾਹਲ, ਰਾਹੁਲ ਦੇਵ, ਸ਼ਿਵ ਬੰਗਾ, ਧੀਰਜ ਕੁਮਾਰ, ਸਿਮਰਨਪਾਲ ਸਿੰਘ, ਹਰਿੰਦਰ ਭੁੱਲਰ, ਯਾਰ ਨਰਿੰਦਰ, ਇੰਦਰ ਮਾਨੂਕੇ, ਜੱਟੀ ਸਿੰਘ, ਪ੍ਰਦੀਪ ਚੀਮਾ ਤੇ ਹੋਰ ਵੀ ਕਮਾਲ ਦੇ ਅਦਾਕਾਰਾਂ ਨੇ ਇਸ ਫਿਲਮ ਦੇ ਵਿੱਚ ਬਾ ਕਮਾਲ ਕਰ ਦਿੱਤੀ ਹੈ। ਵਾਰਨਿੰਗ 1 ਦੀ ਸੁਪਰ ਸਕਸੈਸ ਤੋਂ ਬਾਅਦ ਹੁਣ ਵਾਰਨਿੰਗ 2 ਫਿਲਮ 2 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ। ਫੈਨਸ ਵੀ ਕੱਲ ਐਕਸ਼ਨ ਫਿਲਮ ਨੂੰ ਦੇਖਣ ਦੇ ਲਈ ਕਾਫੀ ਐਕਸਾਈਟਿਡ ਨੇ। ਪੰਮੇ ਦੇ ਡਾਇਲੋਗਸ ਨੇ ਤਾਂ ਸਭ ਦੇ ਵਿੱਚ ਖੂਬ ਕਰੇਜ਼ ਪੈਦਾ ਕੀਤਾ ਪਿਆ। ਨਾਲ ਹੀ ਗਿੱਪੀ ਗਰੇਵਾਲ ਦੀ ਬਾਕਮਾਲ ਐਕਟਿੰਗ ਨੇ ਤਾਂ ਸਭ ਨੂੰ ਦੀਵਾਨਾ ਬਣਾਇਆ ਹੋਇਆ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਸ ਫਿਲਮ ਦੀ ਪ੍ਰੈਸ ਕਾਨਫਰੰਸ ਹੋਈ ਸੀ ਤੇ ਫਿਲਮ ਦੀ ਪ੍ਰੈਸ ਕਾਨਫਰੰਸ ਵੱਡੇ ਸੈਟਅਪ ਦੇ ਨਾਲ ਆਰਗੇਨਾਈਜ਼ਡ ਕੀਤੀ ਗਈ ਸੀ ਤੇ ਉਸ ਮੌਕੇ ਤੇ ਗਿੱਪੀ ਗਰੇਵਾਲ ਨੇ ਪੰਮੇ ਬਾਰੇ ਕਾਫੀ ਖਾਸ ਗੱਲਾਂ ਕਹੀਆਂ।
ਸਾਡਾ ਪ੍ਰਿੰਸ ਆ ਪੰਮਾ, ਤੇ ਪ੍ਰਿੰਸ ਮੇਰੇ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ ਤੇ ਸ਼ਾਇਦ ਮਤਲਬ ਮੈਂ ਵੀ ਪਹਿਲਾਂ ਇਹਨੂੰ ਕਈ ਫਿਲਮਾਂ 'ਚ ਰੋਲ ਦਿੱਤਾ ਤੇ ਮੇਰੇ ਕੋਲੇ ਜਦੋਂ ਇਹ ਬੈਠਦਾ ਸੀ ਤੇ ਅਸੀਂ ਗੱਲਾਂ ਬਾਤਾਂ ਮਾਰਦੇ ਸੀ ਤਾਂ ਮੈਂ ਇਹਨੂੰ ਹਮੇਸ਼ਾ ਇਹ ਗੱਲ ਕਹਿੰਦਾ ਸੀ, ਮੈਂ ਕਿਹਾ ਯਾਰ ਜਿਵੇਂ ਨਾ ਤੇਰਾ ਮਾਹੌਲ ਹੈ, ਜਿਵੇਂ ਤੇਰਾ ਸੁਭਾਅ ਹੈ, ਜਿਵੇਂ ਦੀ ਤੇਰੇ 'ਚ ਕੈਪੇਬਿਲਿਟੀ ਹੈਗੀ ਆ, ਤੂੰ ਜਿਸ ਲੈਵਲ ਦਾ ਐਕਟਰ ਮੈਨੂੰ ਲੱਗਦਾ ਹੈ, ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ ਵੀ ਤੇਰੀ ਵੈਲਿਊ ਨਹੀਂ ਪੈ ਰਹੀ ਹੈਗੀ, ਜਾਂ ਤੂੰ ਐਕਚੁਅਲੀ ਇਹਦੀ ਇੱਕ ਦੋ ਤਾਂ ਇਹਦੀਆਂ ਪ੍ਰੋਬਲਮਾਂ ਵੀ ਨੇ ਵੀ ਇੱਕ ਇਹ ਕੋਈ ਵੀ ਕਰੈਕਟਰ ਜਿਹਨੂੰ ਫੜਦਾ ਇਹਨੂੰ ਟਾਈਮ ਚਾਹੀਦਾ ਪ੍ਰੋਪਰ ਉਸ ਚੀਜ਼ ਨੂੰ ਅਡਾਪਟ ਕਰਨ ਲਈ। ਤੇ ਜਦੋਂ ਇਹ ਜਾਂਦਾ ਸੀ ਕਿਸੇ ਫਿਲਮ ਦੇ ਸੈੱਟ ਦੇ ਉੱਤੇ, ਜਿਹੜੇ ਬੰਦੇ ਇਹਨੂੰ ਬੁਲਾਉਂਦੇ ਸੀ ਉਹ ਇਹਨੂੰ ਖੜੇ ਪੈਰ ਦੇ ਉੱਤੇ ਸੀਨ ਦਿੰਦੇ ਸੀ ਕਿ ਆਹ ਭਾਜੀ ਤੁਹਾਡਾ ਸੀਨ ਹੈ, ਫਟਾਫਟ ਛੇਤੀ ਕਰੋ ਛੇਤੀ ਕਰੋ ਭਾਜੀ, ਟਾਈਮ ਨਹੀਂ ਗਾ ਇੰਨਾ। ਉਹ ਜਦ ਤੱਕ ਵਿਚਾਰਾ ਪੂਰੇ ਕਰੈਕਟਰ 'ਚ ਆਉਂਦਾ ਸੀ ਇਹਦਾ ਰੋਲ ਮੁੱਕ ਜਾਂਦਾ ਸੀਗਾ। ਤੇ ਬਹੁਤ ਟਾਈਮ ਤੋਂ ਐ ਸੀ, ਮੈਨੂੰ ਐ ਲੱਗਿਆ, ਮੈਂ ਕਿਹਾ ਯਾਰ ਆਪਾਂ ਨਾ ਕੁਛ ਕਰੀਏ, ਨਵਾਂ ਬਣਾਈਏ। ਇਹਨੇ ਮੈਨੂੰ ਇੱਕ ਫੋਟੋ ਦਿਖਾਈ ਇਹਦੀ ਸੀ, ਇਹ ਅੰਬੈਸਡਰ ਕਾਰ ਦੇ ਅੱਗੇ ਬੈਠਾ ਸੀ ਤੇ ਇਹਦੇ ਹੱਥ 'ਚ ਇੱਕ ਗਲਾਸ ਸੀਗਾ ਤੇ ਉਹਦੇ 'ਚ ਬਿਸਕੁਟ ਡਬੋ ਡਬੋ ਕੇ ਖਾ ਰਿਹਾ ਸੀਗਾ, ਤੇ ਉਹ ਫੋਟੋ ਮੈਨੂੰ ਇੰਨੀ ਵਧੀਆ ਲੱਗੀ, ਉਸ ਫੋਟੋ ਨੂੰ ਦੇਖ ਕੇ ਮੇਰੇ ਮਨ 'ਚ ਆਈਡੀਆ ਆਇਆ। ਮੈਂ ਪਹਿਲਾਂ ਵੀ ਵਾਰਨਿੰਗ ਬਾਰੇ ਕੁਝ ਸੋਚਦਾ ਸੀ ਤੇ ਮੈਨੂੰ ਯਾਦ ਆ ਮੈਂ ਇੱਕ ਸ਼ੂਟਿੰਗ ਕਰ ਰਿਹਾ ਸੀ, ਇਹ ਮੇਰੀ ਵੈਨਿਟੀ ਵੈਨ 'ਚ ਬੈਠੇ ਸੀਗੇ ਤੇ ਮੈਂ ਸੀਨ ਸ਼ੂਟ ਕਰਨ ਗਿਆ। ਜਦ ਤੱਕ ਮੈਂ ਵਾਪਸ ਆਇਆ ਤੇ ਮੈਂ ਇਹਨੂੰ ਕਿਹਾ ਮੈਂ ਕੁਝ ਲਿਖਿਆ, ਕਹਿੰਦਾ ਬਾਈ ਸੁਣਾਓ, ਤੇ ਮੈਂ ਇਹਨੂੰ ਵਾਰਨਿੰਗ ਦਾ ਫਸਟ ਐਪੀਸੋਡ ਸੁਣਾਇਆ।
ਪ੍ਰਿੰਸ ਕੇਜੇ ਨੇ ਵਾਰਨਿੰਗ ਫਿਲਮ ਦੇ ਵਿੱਚ ਵੀ ਕਮਾਲ ਕਰ ਦਿੱਤੀ। ਹੁਣ ਵਾਰਨਿੰਗ 2 ਦੇ ਵਿੱਚ ਉਹਨਾਂ ਨੇ ਪੰਮੇ ਦੇ ਕਿਰਦਾਰ ਨੂੰ ਬਾਖੂਬੀ ਢੰਗ ਦੇ ਨਾਲ ਨਿਭਾਇਆ। ਫਿਲਮ ਦੀ ਜੇਕਰ ਗੱਲ ਕਰੀਏ ਤੇ ਫਿਲਮ ਗਿੱਪੀ ਗਰੇਵਾਲ ਦੁਆਰਾ ਲਿਖੀ ਅਤੇ ਨਿਰਮਿਤ ਕੀਤੀ ਗਈ ਹੈ ਤੇ ਫਿਲਮ ਦਾ ਨਿਰਦੇਸ਼ਨ ਅਮਰ ਹੁੰਦਲ ਦੁਆਰਾ ਕੀਤਾ ਗਿਆ। ਫਿਲਮ ਦੇ DOP Baljit Singh ਦਿਓ ਹਨ ਅਤੇ ਦੱਸ ਦਈਏ ਕਿ ਇਹ ਫਿਲਮ 2 ਫਰਵਰੀ 2024 ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਤਿਆਰ ਹੈ। ਸੋ ਭੁੱਲਣਾ ਨਹੀਂ, ਕੱਲ੍ਹ ਯਾਨੀ ਕਿ 2 ਫਰਵਰੀ ਵਾਰਨਿੰਗ 2।